ਬਹੁਤ ਜਿਹੜੀ ਸਿਚੁਏਸ਼ਨ ਤਾਂ ਕ੍ਰਿਟੀਕਲ ਹੈ ਪਰ ਜਿਹਦਾ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਕਿਉਂਕਿ ਮੇਜਰ ਐਕਸੀਡੈਂਟ ਆ ਉਹਦੇ ਲਈ ਟਾਈਮ ਤਾਂ ਲੱਗਦਾ ਹੈ ਜੀ ਤੇ ਆਲੇ ਆਪਾ ਕੋ ਜਿਹਦਾ ਟਾਈਮ ਤਾਂ ਨਹੀਂ ਕਹਿ ਸਕਦੇ ਪਰ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਪਰਿਵਾਰਕ ਮੈਂਬਰਾਂ ਨਾਲ ਜੰਗ ਹਾਂਜੀ ਮੇਰੇ ਉਹਨਾਂ ਦੇ ਫਾਦਰ ਨਾਂ ਨਾਲ ਹੁਣੇ ਮਾਰਛੇ ਤੱਕਾ ਕਾਫੀ ਹੂਰਸ ਉਹਨਾਂ ਦੇ ਸਹਿਯੋਗੀ ਸੱਜਣ ਸੀ ਵਾਸੇ ਇਹੀ ਆ ਵੀ ਸਾਰੇ ਕਹਿ ਰਹੇ ਵੀ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰੋ ਕਿਉਂਕਿ ਸਾਡਾ ਮੇਨ ਕਤਾਰ ਦਾ ਆਰਟਿਸਟ ਹੈ ਤੇ ਸਾਡਾ ਫਰਜ਼ ਵੀ ਆ ਕਿ ਉਹਨਾਂ ਦੇ ਨਾਲ ਦੁੱਖ ਦੀ ਘੜੀ ਚ ਖੜੇ ਹੋਣਾ ਤੇ ਬਾਕੀ ਮਹਾਰਾਜ ਪਾਲੀ ਕਰੂਗਾ ਜਿਸ ਤਰ੍ਹਾਂ ਦੇ ਐਕਸੀਡੈਂਟ ਹੁੰਦੇ ਨੇ ਕੀ ਹੱਲ ਹੋਣਾ ਚਾਹੀਦਾ ਹਾਂ ਹਾਂਜੀ ਇਹਦੇ ਵਿੱਚ ਪ੍ਰਸ਼ਾਸਨ ਦਾ ਹੀ ਆ ਜੀ ਸਰਕਾਰ ਨੂੰ ਇਸ ਇਹ ਜਿਹੜਾ ਬਹੁਤ ਵੱਡਾ ਮੁੱਦਾ ਆ ਇਕਲਾ ਰਾਜਵੀਰ ਜਵੰਦੇ ਦੀ ਨਹੀਂ ਹੋਰ ਵੀ ਮੈਨੀ ਐਕਸੀਡੈਂਟ ਹੁੰਦੇ ਚਲੋ ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਉਹ ਨੂੰ ਗੁਰੂ ਮਹਾਰਾਜ ਨੇ ਪ੍ਰਸਿੱਧੀ ਵਾਖੀ ਤੇ ਉਹ ਮੀਨ ਸਟਰੀਮ ਚ ਆ ਗਿਆ ਤੇ ਵੈਸੇ ਇਹਨੂੰ ਸੇਮ ਜਿਹੜੇ ਐਕਸੀਡੈਂਟ ਬਹੁਤ ਹੁੰਦੇ ਆ ਤੇ ਉਹਦੇ ਲਈ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੰਮਾ ਚਾਹੀਦਾ ਮਗਰ ਉਹ ਫਿਰ ਤੀਫਦਾ ਬਹੁਤ ਜਿਹੜੀ ਸਿਚੁਏਸ਼ਨ ਤਾਂ ਕ੍ਰਿਟੀਕਲ ਹੈ ਪਰ ਜਦਾਂ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਤੇ ਕਿਉਂਕਿ ਮੇਜਰ ਐਕਸੀਡੈਂਟ ਆ ਉਹਦੇ ਲਈ ਟਾਈਮ ਤਾਂ ਲੱਗਦਾ ਹੀ ਆ ਤੇ ਹਾਲੇ ਅਸ ਆਪਾਂ ਕੋਸ਼ਿਸ਼ ਜਿੱਦਾਂ ਟਾਈਮ ਦਾ ਨਹੀਂ ਕਹਿ ਸਕਦੇ ਪਰ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਈਏ ਪਰਿਵਾਰਕ ਮੈਂਬਰਾਂ ਨਾਲ ਜਾਂਦਾ ਹਾਂ ਜੀ ਮੇਰੇ ਉਹਨਾਂ ਦੇ ਫਾਦਰ ਨਾਂ ਨਾਲ ਹੁਣੇ ਮਾਰਛੀ ਤੱਕ ਕਾਫੀ ਹੋਰ ਤੋਂ ਉਹਨਾਂ ਦੇ ਸਰਜੋਬੀ ਸੱਜਣ ਸੀ ਬਸ ਇਹੀ ਆ ਵੀ ਸਾਰੇ ਕਹਿ ਰਹੇ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਕਿਉਂਕਿ ਸਾਡਾ ਮੇਨ ਕਤਾਰ ਦਾ ਆਰਟਿਸਟ ਹੈ ਤੇ ਸਾਡਾ ਫਰਜ਼ ਵੀ ਆ ਕਿ ਉਹਨਾਂ ਦੇ ਨਾਲ ਦੁੱਖ ਦੀ ਘੜੀ ਚ ਖੜੇ ਹੋਣਾ ਤੇ ਬਾਕੀ ਮਹਾਰਾਜ ਪਾਲੀ ਕਰੂਗਾ ਐਕਸੀਡੈਂਟ ਹੁੰਦੇ ਨੇ ਕੀ ਹੱਲ ਹੋਣਾ ਚਾਹੀਦਾ ਹਾਂ ਹਾਂਜੀ ਇਹਦੇ ਵਿੱਚ ਪ੍ਰਸ਼ਾਸਨ ਦਾ ਹੀ ਆ ਜੀ ਸਰਕਾਰ ਨੇ ਇਸ ਇਹ ਜਿਹੜਾ ਬਹੁਤ ਵੱਡਾ ਮੁੱਦਾ ਆ ਇਕ ਦਾ ਰਾਜਵੀ ਜਵੰਦੇ ਦੀ ਨਹੀਂ ਹੋਰ ਵੀ ਮੈਨੀ ਐਕਸੀਡੈਂਟ ਹੁੰਦੇ ਚਲੋ ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਆਪਕੋ ਨੂੰ ਗੁਰੂ ਮਹਾਰਾਜ ਨੇ ਪ੍ਰਸਿੱਧੀ ਵਾਕੀ ਤੇ ਉਹ ਮੀਨ ਸਟ੍ਰੀਟ 'ਚ ਆ ਗਿਆ ਤੇ ਵੈਸੇ ਇਹਨੂੰ ਸੇਮ ਜਿਹੜੇ ਐਕਸੀਡੈਂਟ ਬਹੁਤ ਹੁੰਦੇ ਆ ਤੇ ਉਹਦੇ ਲਈ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੰਮਾ ਚਾਹੀਦਾ ਮਗਰੋਂ ਫਿਰਤੀ ਫਿਰਦਾ ਬਹੁਤ ਜਿਹੜੀ ਸਿਚੁਏਸ਼ਨ ਤਾਂ ਕ੍ਰਿਟੀਕਲ ਹੈ ਪਰ ਜਿਹਦਾ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਤੇ ਕਿਉਂਕਿ ਮੀਜਰ ਐਕਸੀਡੈਂਟ ਆ ਉਹਦੇ ਲਈ ਟਾਈਮ ਤਾਂ ਲੱਗਦਾ ਹੈ ਜੀ ਤੇ ਹਾਲੇ ਆਪਾ ਕੋਸ਼ ਜਿਹਦਾ ਟਾਈਮ ਤਾਂ ਨਹੀਂ ਕਹਿ ਸਕਦੇ ਪਰ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਈਂਗੀ ਪਰਿਵਾਰਕ ਮੈਂਬਰ ਹੈ ਨਾ ਜਦੋਂ ਹਾਂਜੀ ਮੇਰੇ ਉਹਨਾਂ ਦੇ ਫਾਦਰ ਨਾਲ ਨਾਲ ਹੁਣੇ ਮਾਰ ਸੀ ਗਿਆ ਤਾਂ ਕਾਫੀ ਹੋਰ ਤੋਂ ਉਹਨਾਂ ਦੇ ਸਰਜੋਬੀ ਸੱਜਣ ਸੀ ਵਾਸੇ ਇਹੀ ਆ ਵੀ ਸਾਰੇ ਕਹਿ ਰਹੇ ਵੀ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰੋ ਕਿਉਂਕਿ ਸਾਡਾ ਮੇਨ ਕਤਾਰ ਦਾ ਆਰਟਿਸਟ ਹੈ ਤੇ ਸਾਡਾ ਫਰਜ਼ ਵੀ ਆ ਕਿ ਉਹਨਾਂ ਦੇ ਨਾਲ ਦੁੱਖ ਦੀ ਘੜੀ ਚ ਖੜੇ ਹੋਣਾ ਕਿ ਬਾਕੀ ਮਹਾਰਾਜ ਪਲੀ ਕਰੂਗਾ ਜਿਸ ਤਰ੍ਹਾਂ ਐਕਸੀਡੈਂਟ ਹੋਦੇ ਨੇ ਕਿ ਹਰ ਹੁਣਾ ਚੇਜ ਜਾਂਦਾ ਹਾਂ ਹਾਂ ਜੀ ਇਹਦੇ ਵਿੱਚ ਪ੍ਰਸ਼ਾਸਨ ਦਾ ਹੀ ਆ ਜੀ ਸਰਕਾਰ ਨੂੰ ਇਸ ਇਹ ਜਿਹੜਾ ਬਹੁਤ ਵੱਡਾ ਮੁੱਦਾ ਆ ਇਕਲਾ ਰਾਜਵੀ ਜਵੰਦੇ ਦੀ ਨਹੀਂ ਹੋਰ ਵੀ ਮੈਨੀ ਐਕਸੀਡੈਂਟ ਹੁੰਦੇ ਚਲੋ ਇ ਤਾਂ ਗੁਰੂ ਮਹਾਰਾਜ ਦੀ ਚਰਪਾਣਾ ਇੱਕ ਉਹਨੂੰ ਗੁਰੂ ਮਾਰਾਜ ਨੇ ਪ੍ਰਸਿੱਧੀ ਵਾਖੀ ਤੇ ਉਹ ਮੀਨ ਸਟਰੀਮ ਚ ਆ ਗਿਆ ਤੇ ਵੈਸੇ ਇਹਦੂ ਸੇਮ ਜਿਹੜੇ ਐਕਸੀਡੈਂਟ ਬਹੁਤ ਹੁੰਦੇ ਆ ਤੇ ਉਹਦੇ ਲਈ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੰਮਾ ਚਾਹੀਦਾ ਮਗਰੋਂ ਫਿਰਤੀ ਫਿਰਦਾ